ध्यान करें। ओम देवं महा गुरुर्ब्रह्मा गुरुर्विष्णु गुरुदेवा सर्वं देवं महा बालशं कृपानन्दं देव श्री दत्तानि मंगलाय च गौरी दत्तं देवं च भवन्तु सर्वशान्तिरहं देवं महा नमोहं देवं शान्तिरः। जल का छिड़काव करें।
ਕਰ ਦਿੱਤਾ ਗਿਆ ਵਾ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ, ਘੁੰਮ ਘੁਮਾ ਕੇ ਆਓ। ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਮਨਾਇਆ ਗਿਆ ਦੁਸਹਿਰਾ, ਉਹ ਜਾ ਕੇ ਭਾਗ ਲਓ। ਔਰ ਇਹਦੇ 'ਚ ਸੱਚਾਈ ਔਰ ਬੁਰਾਈ ਦੀ, ਸੱਚਾਈ ਦੀ ਜਿੱਤ ਹੋਈ ਹੈ, ਬੁਰਾਈ ਦੀ ਹਾਰ ਹੋਈ ਹੈ। ਹਾਲੇ ਰਾਵਣ ਜੀ ਬਹੁਤ ਵੱਡੇ ਬਲਵਾਨ ਸੀਗੇ, ਪਰ ਉਹਨਾਂ ਦੀ ਕੁਛ ਗਲਤੀਆਂ ਪਿੱਛੇ, ਕੁਛ ਉਹਨਾਂ ਦੇ ਹੰਕਾਰ ਪਿੱਛੇ ਉਹਨਾਂ ਨੂੰ ਉਹਦੀ ਸਜ਼ਾ ਮਿਲੀ। ਭਗਵਾਨ ਨੂੰ ਖੁਦ ਆਉਣਾ ਪਿਆ।
ਸਰ, ਝੂਲਿਆਂ ਦੀ ਸੇਫਟੀ ਨੂੰ ਲੈ ਕੇ ਕਿੱਦਾਂ ਪ੍ਰਬੰਧ ਕੀਤੇ ਗਏ ਆ?
ਝੂਲੇ ਦੀ ਸੇਫਟੀ ਅੱਗੇ ਪੂਰਾ ਪ੍ਰਬੰਧ ਹੈ ਜੀ।
ਰੋਜ਼ਾਨਾ ਚੈਕਿੰਗ ਹੋਊਗੀ ਇਹਨਾਂ ਦੀ?
ਰੋਜ਼ਾਨਾ ਚੈਕਿੰਗ ਹੋਊਗੀ, ਅੱਗੇ ਵੀ ਅਸੀਂ ਕਰਦੇ ਆ ਰਹੇ। ਚਾਲੀ
ਸਾਡੇ ਇੰਜੀਨੀਅਰ ਆਪਣੇ ਆ ਜੀ, ਜਿਹੜੇ ਡੇਲੀ ਰੂਟੀਨ 'ਚ ਚੈਕਿੰਗ ਕਰਿਆ ਕਰੂਗੇ।
ਨਾਲੇ ਸਾਡਾ ਰੂਟੀਨ 'ਚ ਕੰਮ ਆ ਜੀ, ਚਾਲੀ ਪੰਜਾਹ ਤੋਂ ਹੀ ਸਾਡਾ ਇਹ ਕੰਮ ਆ। ਇਸ ਕੰਮ ਤੇ ਬਾਕੀ ਆ ਤੇ ਭਗਵਾਨ ਦਾ ਸਾਨੂੰ ਆਸ਼ੀਰਵਾਦ ਆ।
ਇਹਦੇ 'ਚ ਕੋਈ ਐਡਵਾਂਸ ਬੁਕਿੰਗ ਦਾ ਵੀ ਬੰਦੋਬਸਤ ਕੀਤਾ ਗਿਆ?
ਨਹੀਂ ਜੀ, ਐਡਵਾਂਸ ਨਹੀਂ ਹੁੰਦੀ।
ਠੀਕ ਹੈ, ਮੌਕੇ ਤੇ ਹੀ ਹੈ ਜੋ
ਇਹ ਸ਼ੋਅ ਦੂਜੇ ਹੀ ਆ।
ਜੀ ਜੀ
ਵੀ ਹੈ।
ਹਾਂਜੀ ਹਾਂਜੀ।
ਜੀ
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਵੀ ਘੁੰਮ ਘੁਮਾ ਕੇ ਆ ਕੇ ਆਈਟਮਾਂ ਦੇਖੋ, ਆਪਣਾ ਬ- ਬੱਚਿਆਂ ਦਾ ਮਨੋਰੰਜਨ ਕਰਾਓ ਔਰ ਜਿਹੜੇ ਬੱਚੇ ਸਾਡੇ ਉਹ ਨਾ ਰਹਿ ਜਾਣ ਵੀ ਜਾਗਰੂਕਤਾ ਤੋਂ ਨਵੀਂ ਨਵੀਂ ਜਾਗਰੂਕਤਾ ਵਾਂਝੇ ਨਾ ਰਹਿ ਜਾਣ।
ਵਾਂਝੇ ਨਾ ਰਹਿ ਜਾਣ, ਕਿਉਂਕਿ ਬਹੁਤ ਵਿਸ਼ਾਲ ਮੇਲਾ ਵਾ। ਜਹਾਜ਼ ਜਿਹੜਾ ਸਪੈਸ਼ਲ ਨਇਆ ਗੇਟ ਐਂਟਰੀ ਬਣਾਈ ਗਈ ਹੈ, ਫਿਸ਼ ਟਨਲ ਨਵੀਂ ਆਈਟਮ ਹੈ,
ਅੱਗੇ ਅੱਗੇ ਲੋਕੀ ਬਾਹਰ ਜਾਂਦੇ ਸੀ ਫੋਰਨ ਦੇਖਣ ਵਾਸਤੇ।
ਅਸੀਂ ਉਹ ਚੀਜ਼ਾਂ ਇੱਥੇ ਲੈ ਕੇ ਆਏ ਹਾਂ। ਜਿਹੜੇ ਬੱਚੇ
ਵਿਪਨ ਜੀ, ਲੁਧਿਆਣੇ ਸ਼ਹਿਰ 'ਚ ਸਕੂਲ ਬਹੁਤ ਹੈਗੇ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਬੱਚਿਆਂ ਬਾਰੇ ਕਿ ਆ ਕੇ ਦੇਖੋ?
ਅਸੀਂ ਬੱਚਿਆਂ ਬਾਰੇ ਆ ਕੇ ਦੇਖੋ, ਉਹਨਾਂ ਨੂੰ ਡਿਸਕਾਊਂਟ ਦੇਵਾਂਗੇ, ਸਕੂਲ ਸਪੈਸ਼ਲ ਪੈਕੇਜ ਦੇਵਾਂਗੇ।
ਸਪੈਸ਼ਲ ਪੈਕੇਜ ਦਵਾਂਗੇ।
ਸਕੂਲ ਗਰੁੱਪ ਜਾ ਕੇ ਗੱਲ ਕਰਕੇ ਅੱਗੇ ਵੀ ਥੋ- ਸ਼ਾਇਦ ਤੁਹਾਨੂੰ ਪਤਾ ਵਾ ਵੀ ਅਸੀਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਨਾਲ ਉਹਨਾਂ ਦੀ ਮੇਰੇ ਨਾਲ ਗੱਲ ਕਰਕੇ ਉਹਨਾਂ ਗਰੁੱਪ ਲੈ ਕੇ ਇੰਜੋਏ ਕਰਾਵਾਂਗੇ ਬੱਚਿਆਂ ਨੂੰ।
ਠੀਕ ਹੈ
ਆਪਣੇ ਪ੍ਰਸ਼ਾਸਨ ਵੱਲੋਂ ਕੀ ਕੀਤਾ ਗਿਆ, ਜਿਹੜਾ ਕੀ ਕੋਈ ਫਾਇਰ ਬ੍ਰਿਗੇਡ ਵੱਲੋਂ ਜਾਂ ਕੋਈ ਏਦਾਂ ਦਾ?
ਪ੍ਰਸ਼ਾਸਨ ਵੱਲੋਂ ਪੂਰਾ ਅਰੇਂਜਮੈਂਟ ਹੈ ਜੀ, ਪੂਰਾ ਸਾਨੂੰ ਸਹਿਯੋਗ ਦਿੱਤਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ।
ਜੀ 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 ਪੂਰੇ
ਉਹ ਪ੍ਰਸ਼ਾਸਨ ਦਾ, ਹਰੇਕ ਡਿਪਾਰਟਮੈਂਟਸ ਦਾ ਪੂਰਾ ਸਹਿਯੋਗ ਆ।
ਠੀਕ ਹੈ ਸਰ।
ਦੇਖੋ ਜੀ, ਬੜਾ ਹੀ ਖੁਸ਼ੀ ਦਾ ਪਲ ਹੈ। ਅੱਜ ਵਰਧਮਾਨ ਦੇ ਸਾਹਮਣੇ ਜਿਹੜੀ ਗਰਾਊਂਡ ਆ ਗਗਾਡਾ ਸੈਕਟਰ ਉਨਤਾਲੀ ਦੀ, ਇਹਦੇ ਮੇਲੇ ਦੀ ਸ਼ੁਰੂਆਤ ਹੋ ਗਈ ਹੈ, ਆਗਾਜ਼ ਹੋ ਗਿਆ। ਜਿੰਦਲ ਅਮਿਊਜ਼ਮੈਂਟ ਤੇ ਦਿਸਾਵਰ ਅਮਿਊਜ਼ਮੈਂਟ ਵੱਲੋਂ ਇਹ ਮੇਲਾ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਦੇਸ਼ ਵਿਦੇਸ਼ਾਂ ਤੋਂ ਝੂਲੇ ਆਏ ਹੋਏ ਆ, ਫਿਸ਼ ਟਨਲ ਹੈ। ਬਹੁਤ ਜਿਹੜੀ ਲੋਕੀ ਜਿਹੜੇ ਦੁਬਈ ਜਾ ਜਾ ਕੇ ਸਮੁੰਦਰਾਂ ਦੇ ਥੱਲੇ ਫਿਸ਼ ਦੇਖ ਕੇ ਆਨੰਦ ਮਾਣਦੇ ਸੀ, ਅੱਜ ਉਹ ਲੁਧਿਆਣੇ ਦੀ ਧਰਤੀ ਤੇ ਜਿੰਦਲ ਭਾਜੀ ਦੀ ਕਿਰਪਾ ਨਾਲ ਉਹ ਆਈ ਹੈ ਤੇ ਉਹ ਚੀਜ਼ ਦੇਖ ਕੇ ਲੋਕ ਉਹਦਾ ਬਹੁਤ ਆਨੰਦ ਮਾਣਨਗੇ। ਵੱਖ-ਵੱਖ ਤਰ੍ਹਾਂ ਦੇ ਵੀਹ ਤੋਂ ਤੀਹ ਦੇ ਕਰੀਬ ਝੂਲੇ ਆ ਜਿਹੜੇ ਬੱਚਿਆਂ ਦੇ ਤੇ ਵੱਡਿਆਂ ਦੇ, ਜਿਨ੍ਹਾਂ ਦਾ ਲੋਕੀ ਇੰਜੋਏ ਕਰੂਗੇ। ਉਹਦੇ ਨਾਲ ਨਾਲ ਸਿਕਿਉਰਿਟੀ ਦੇ ਅਸੀਂ ਇੱਥੇ ਪੁਖਤਾ ਪ੍ਰਬੰਧ ਕਰਾਂਗੇ। ਇੱਥੇ ਪਾਣੀ ਦਾ ਬਕਾਇਦਾ ਪ੍ਰੋਪਰ ਇੰਤਜ਼ਾਮ ਹੋਊਗਾ, ਖਾਣ ਪੀਣ ਦੇ ਵਧੀਆ ਸਟਾਲ ਲੱਗੂਗੇ ਤੇ ਸ਼ੋਪਿੰਗ ਵਾਸਤੇ ਵੀ ਵਧੀਆ ਤੋਂ ਵਧੀਆ ਸਟਾਲ, ਜਿਹੜੇ ਸ਼ਹਿ ਦੇਸ਼ ਵਿਦੇਸ਼ 'ਚੋਂ ਲੋਕ ਆਏ ਹੋਏ ਨੇ, ਉਹ ਆਪਣਾ ਹਾਂਜੀ ਹਾਂਜੀ ਸਮਾਨ ਵੇਚਣਗੇ।
ਤਰ੍ਹਾਂ ਤਰ੍ਹਾਂ ਦੀ ਲਾਈਟਿੰਗ।
ਬਹੁਤ ਵਧੀਆ ਲਾਈਟਿੰਗ ਦਾ ਇੰਤਜ਼ਾਮ ਕੀਤਾ ਗਿਆ। ਜਿਹੜਾ ਜਾਦੂ ਹੈ, ਬਾਹਰੋਂ ਜਾਦੂ ਮੰਗਾਇਆ, ਬਹੁਤ ਮਸ਼ਹੂਰ ਜਾਦੂਗਰ ਇੱਥੇ ਜਾਦੂ ਦਾ ਜਿਹੜਾ ਆਨੰਦ ਦੇਣਗੇ ਲੋਕਾਂ ਨੂੰ।
ਉਹਦੇ ਨਾਲ ਨਾਲ ਜਿਹੜੇ ਅਸੀਂ ਕੈਮਰੇ ਦੀ ਵੀ ਸਿਕਿਉਰਿਟੀ ਪਰ ਜੋ ਅਸੀਂ ਕੈਮਰੇ ਦਾ ਵੀ ਪੂਰਾ ਇੰਤਜ਼ਾਮ ਕਰ ਰਹੇ ਹਾਂ, ਪੂਰਾ ਇੰਤਜ਼ਾਮ ਰੱਖਾਂਗੇ ਵੀ ਕਿਸੇ ਵੀ ਤਰ੍ਹਾਂ ਦਾ ਲੋਕਾਂ ਨੂੰ ਜਿਹੜੀ ਇੰਜੋਏ ਕਰਨਾ ਰਿਹਾ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆ ਸਕੇ।
ਨਵਾਂ ਕੀ ਲੈ ਕੇ ਆਏ ਹੋ?
ਨਵਾਂ ਜੀ ਸਭ ਤੋਂ ਵੱਡੀ ਚੀਜ਼ ਤਾਂ ਫਿਸ਼ ਟਨਲ ਹੈ ਜਿਹੜੀ ਨਵੀਂ ਹੈ। ਦੇਖੋ, ਦੁਬਈ ਦੀ ਆਈਟਮ ਹੈ, ਸਮੁੰਦਰਾਂ ਦੇ ਸਮੁੰਦਰ ਦੇ ਵਿੱਚ ਜਾ ਕੇ ਲੋਕ ਉਹਦਾ ਆਨੰਦ ਮਾਣਦੇ ਆ, ਪਰ ਅਸੀਂ ਉਹਨੂੰ ਲੁਧਿਆਣੇ ਦੇ ਲੋਕਾਂ ਨੂੰ ਦਿਖਾਉਣ ਵਾਸਤੇ ਉਹ ਸੇਮ ਉਹਦਾ ਦੀ ਐਜ਼ it is item ਬਣਾ ਕੇ ਤਿਆਰ ਕਰਵਾਈ ਹੈ। ਤੁਸੀਂ ਦੇਖੋਗੇ ਜਿਹੜੀ ਗੇਟ ਐਂਟਰੀ ਹੈ, ਜਿਹੜਾ ਸਿੰਗਾਪੁਰ ਏਅਰਲਾਈਨਸ ਦਾ ਜਿਹੜਾ ਜਹਾਜ਼ ਇੱਥੇ ਖੜਾ ਕੀਤਾ, ਜਿਹੜਾ ਇੱਕ ਸੈਲਫੀ ਪੁਆਇੰਟ ਵੀ ਬਣੂਗਾ ਤੇ ਗੇਟ ਜਿਹੜੀ ਮੇਨ ਐਂਟਰੈਂਸ ਇੱਥੋਂ ਹੀ ਰਹੂਗੀ। ਉਹਦੇ ਨਾਲ ਨਾਲ ਤੁਸੀਂ ਮੇਲੇ ਦਾ ਆਨੰਦ ਮਾਣੋ ਤੇ ਵੱਧ ਤੋਂ ਵੱਧ ਲੋਕਾਂ ਨੂੰ ਕਹੋ ਕਿ ਆ ਕੇ ਇਸ ਮੇਲੇ 'ਚ ਆਨੰਦ ਮਾਣਨ, ਕਿਉਂਕਿ ਸਭ ਤੋਂ ਵੱਡਾ ਮੇਲਾ ਲੁਧਿਆਣੇ ਦਾ ਇਹੀ ਲੱਗਣ ਜਾ ਰਿਹਾ।
ਮੇਲੇ ਦੀ ਟਾਈਮਿੰਗ ਕਿੰਨੀ ਰਹੂਗੀ ਸਰ?
ਟਾਈਮਿੰਗ ਜੀ ਸਵੇਰੇ ਦਸ ਗਿਆਰਾਂ ਵਜੇ ਤੋਂ ਲੈ ਕੇ ਉਹੀ ਦਸ ਸ਼ਾਮ ਨੂੰ ਦਸ ਗਿਆਰਾਂ ਵਜੇ ਤੱਕ ਰਹੂਗਾ ਜੀ।
ਲੇਕਿਨ ਤੁਹਾਡੇ ਵੱਲੋਂ ਤੇ ਪ੍ਰ- ਪ੍ਰਬੰਧ ਪੂਰੇ ਕੀਤੇ ਗਏ, ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਸਾਡੇ ਵੱਲੋਂ- ਪ੍ਰਸ਼ਾਸਨ ਵੱਲੋਂ ਜੀ ਦੇਖੋ, ਪ੍ਰਸ਼ਾਸਨ ਵੱਲੋਂ ਪੁਲਿਸ ਦਾ ਪੂਰਾ ਸਹਿਯੋਗ ਹੈ, ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੈ, ਜ- ਜਿੰਨੇ ਵੀ ਡਿਪਾਰਟਮੈਂਟ ਹੁੰਦੇ ਸਾਰਿਆਂ ਵੱਲੋਂ ਪੂਰੀ ਸਾਨੂੰ ਮਦਦ ਮਿਲ ਰਹੀ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ। ਨਹੀਂ, ਮੇਨ ਐਂਟਰੀ ਜਿਹੜੀ ਤੁਸੀਂ ਇਸ ਟਾਈਮ
ਐਰੋਪਲੇਨ ਵਾਲਾ ਜਿਹੜਾ ਬਾਹਰ ਅ, ਲੱਗਾ, ਉਹ ਬਹੁਤ ਜ਼ਿਆਦਾ ਅੱਛਾ ਲੱਗਾ।
ਤੇ ਬਾਕੀ ਤੁਹਾਨੂੰ ਅੰਦਰ ਦਾ ਕੀ?
ਹਾਂ- ਹਾਂਜੀ, ਅੰਦਰ ਵੀ ਬਹੁਤ ਅੱਛਾ ਮਤਲਬ ਲੱਗਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਅੱਛਾ, ਮਤਲਬ ਮੇਲਾ, ਝੂਟੇ ਝੂਟੇ ਲਵਾਂਗੇ, ਦੇਖਾਂਗੇ ਸਾਰਾ।
ਤੁਸੀਂ ਬੋਲੋਗੇ ਜੀ?